ਕੌਮ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਅਹਿਮ ਸਿਧਾਂਤ ਦਿੱਤੇ। ਪਹਿਲਾ ਸਿਧਾਂਤ ਸੀ ਨਾਮ ਜਪੋ, ਦੂਜਾ ਸੀ ਵੰਡ ਛਕੋ ਤੇ ਕਿਰਤ ਕਰੋ। ਦਿੰਦਾ ਹੈ, ਜਿਸ ਫਲਸਫੇ ਦੇ ਪ੍ਰਚਾਰ ਲਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਕਾਇਮ ਕੀਤਾ। ਲੋਕ ਕਹਿੰਦੇ ਸੀ ਕਿ ਗੁਲਾਮ ਬੰਦੇ ਦਸਤਾਰ ਨਹੀਂ ਬੰਨ੍ਹ ਸਕਦੇ ਨੇ, ਸ਼ਾਸਤਰ ਨਹੀਂ ਫੜ ਸਕਦੇ ਨੇ, ਹਥਿਆਰ, ਘੋੜੇ ਦੀ ਸਵਾਰੀ ਨਹੀਂ ਕਰ ਸਕਦੇ ਨੇ। ਸਾਡੇ ਪਾਤਸ਼ਾਹ ਨੇ ਆਖਿਆ, ਓਏ ਸਿੱਖੋ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਾਸਤਰ ਸਜਾਵੋ। ਕਿ ਜਦੋਂ ਵੀ ਮੇਰੇ ਕੋਲ ਆਓ, ਸੁਚੇਤ ਹੋ ਕੇ ਆਓ, ਹਥਿਆਰਬੰਦ ਹੋ ਕੇ ਆਓ, ਹਰ ਸਿੱਖ ਘੋੜੇ ਦੀ ਸਵਾਰੀ ਕਰੇਗਾ।
ਬੋਲੇ ਸੋ ਨਿਹਾਲ।
ਪਾਤਸ਼ਾਹ ਨੇ ਹਰੇਕ ਨੂੰ, ਵੇਖੋ, ਜਿਉਂਦੇ ਤੇ ਸਾਰੇ ਲੋਕ ਨੇ, ਪਰ ਮੈਨੂੰ ਨਾ ਗੁਰਬਾਣੀ ਦਾ ਇੱਕ ਸ਼ਬਦ ਬੜਾ ਟੁੰਬਦਾ ਹੁੰਦਾ ਹੈ ਤੇ ਮੈਂ ਮੰਜੀ ਸਾਹਿਬ ਤੋਂ ਕਈ ਵਾਰੀ ਇਹਦੀ ਵਿਆਖਿਆ ਕੀਤੀ, ਹਰ ਵਾਰੀ ਵਿਆਖਿਆ ਦਾ ਵਿਸਥਾਰ ਹੋਰ ਹੁੰਦਾ ਹੈ। ਉਹ ਸ਼ਬਦ ਕਿਹੜਾ ਹੈ? ਗੁਰੂ ਨੇ ਆਖਿਆ ਕਿ ਇਹ ਨਹੀਂ ਮਤਲਬ ਹੈ ਕਿ ਤੁਸੀਂ ਖਾਂਦੇ ਕਿੰਨਾ ਚੰਗਾ ਹੋ, ਇਹ ਵੀ ਨਹੀਂ ਮਤਲਬ ਤੁਸੀਂ ਪਹਿਨਦੇ ਕਿੰਨਾ ਚੰਗਾ ਹੋ, ਮਤਲਬ ਤੇ ਇਸ ਗੱਲ ਦੇ ਨਾਲ ਹੈ ਕਿ ਤੁਹਾਡੀ ਅਣਖ ਤੇ ਗੈਰਤ ਕਾਇਮ ਹੈ ਕਿ ਨਹੀਂ ਹੈ। ਗੁਰੂ ਦਾ ਬਚਨ ਹੈ, ਮੇਰਾ ਨਹੀਂ। ਗੁਰੂ ਨੇ ਆਖਿਆ, ਜੇ ਜੀਵੈ ਪੱਤ ਲੱਥੀ ਜਾਏ, ਸਭ ਹਰਾਮ ਜਿਤਾ ਕੁਛ ਖਾਏ। ਇੱਜ਼ਤ ਨਹੀਂ, ਅਣਖ ਨਹੀਂ, ਤੇ ਸਾਰਾ ਹੀ ਖਾਧਾ ਪੀਤਾ ਸਾਡਾ ਹਰਾਮ ਹੈ। ਪਾਤਸ਼ਾਹ ਨੇ ਇਹ ਜਿਹੜੀ ਸ਼ੇਰਾਂ ਦੀ ਕੌਮ ਕਾਇਮ ਕੀਤੀ, ਇਹ ਸਰਬੱਤ ਦਾ ਭਲਾ ਲੋਚਦੀ ਹੋਈ ਇੱਕ ਅਣਖੀਲੀ ਕੌਮ ਪੈਦਾ ਕੀਤੀ, ਜਿਹੜੀ ਕੌਮ ਨੇ ਦਰਾਏ ਖੈਬਰ ਬੰਦ ਕੀਤਾ, ਜਿਹੜੀ ਕੌਮ ਨੇ ਅਫਗਾਨਿਸਤਾਨ ਦੇ ਵਿੱਚ ਧਾਕ ਮਾਰੀ ਤੇ ਆਖਿਆ, ਜਦੋਂ ਮਾਵਾਂ ਬੱਚਿਆਂ ਨੂੰ ਚੁੱਪ ਕਰਾਉਂਦੀਆਂ ਸੀ, ਚੁੱਪ ਸ਼ਾਹ ਬੱਚਿਆ ਹਰੀਆ ਰੰਗ ਲੈ, ਚੁੱਪ ਕਰ ਜਾ, ਹਰੀ ਸਿੰਘ ਨਲੂਆ ਤੁਰਿਆ ਆਉਂਦਾ ਈ। ਇਹ ਸਾਡੇ ਗੁਰੂ ਦੀ ਬਖਸ਼ਿਸ਼ ਸੀ, ਇਹ ਸਾਡੇ ਗੁਰੂ ਦੀ ਰਹਿਮਤ ਹੈ। ਪਰ ਇਹ ਵੀ ਗੱਲ ਨਾਲ ਹੈ ਕਿ ਸਾਨੂੰ ਚੁਣੌਤੀਆਂ ਵੀ ਰਹੀਆਂ। ਮੈਂ ਨਾ ਦਿੱਲੀ ਤੋਂ ਇੱਕ ਬਿਆਨ ਪੜ੍ਹ ਰਿਹਾ ਸੀ, ਸੁਣ ਰਿਹਾ ਸੀ, ਹੈਂ, ਸਿੱਖ ਬਾਣੀ ਪੜ੍ਹਦੇ ਆ? ਉਹ ਭਲਿਓ, ਸਿੱਖ ਕੱਲੇ ਜੇਲ੍ਹਾਂ ਦੇ ਵਿੱਚ ਹੀ ਬਾਣੀ ਨਹੀਂ ਪੜ੍ਹਦੇ।
ਸਿੱਖ ਤਾਂ ਜਦੋਂ ਚਰਖੜੀਆਂ ਤੇ ਚੜ੍ਹੇ, ਉਦੋਂ ਵੀ ਬਾਣੀ ਪੜ੍ਹਦੇ ਸੀ। ਆ ਦਿੱਲੀ, ਦਿੱਲੀ ਦਾ ਚਾਂਦਨੀ ਚੌਂਕ, ਗੁਰੂ ਤੇਗ ਬਹਾਦਰ ਪਾਤਸ਼ਾਹ ਜਿੱਥੇ ਉਹਨਾਂ ਨੇ ਸ਼ਹਾਦਤ ਦਿੱਤੀ, ਉੱਥੇ ਜਦੋਂ ਭਾਈ ਮਤੀ ਦਾਸ ਨੂੰ ਪਹਿਲਾਂ ਸ਼ਹੀਦ ਕੀਤਾ, ਆਰੇ ਦੇ ਨਾਲ ਚੀਰਿਆ, ਤਾਂ ਦਿੱਲੀ ਦੇ ਵਿੱਚ ਗੁਰੂ ਦਾ ਸਿੱਖ ਪੜ੍ਹਦਾ ਕੀ ਸੀ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਬਾਣੀ ਸਾਡਾ ਆਧਾਰ ਹੈ, ਇਹ ਬਾਣੀ ਸਾਡਾ ਜੀਵਨ ਹੈ। ਗੁਰੂ ਨੇ ਬਾਣੀ ਚ ਆਖਿਆ ਹੈ, ਸਿੱਖੋ ਜ਼ਰੂਰੀ ਹੈ, ਗੁਰਮੁਖੋ ਜ਼ਰੂਰੀ ਹੈ, ਸਾਡੇ ਘਰਾਂ ਦੇ ਵਿੱਚ ਬਾਣੀ ਹੋਵੇ। ਗੁਰੂ ਨੇ ਬਾਣੀ ਚ ਆਖਿਆ, ਕਹਿੰਦੇ ਮੀਨ ਪਕਰ ਫਾਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮੱਛੀ ਨੂੰ ਫੜਿਆ, ਕਟਿਆ, ਰਿੰਨ੍ਹਿਆ ਤੇ ਖਾਣ ਵਾਲਾ ਫਿਰ ਪਾਣੀ ਪਾਣੀ ਮੰਗਦਾ ਹੈ। ਗੁਰੂ ਨਾਨਕ ਦਾ ਸਿੱਖ ਭਾਵੇਂ ਚਰਖੜੀ ਤੇ ਚੜ੍ਹੇ, ਭਾਵੇਂ ਬੰਦ ਬੰਦ ਕਟਵਾਇਆ ਜਾਵੇ, ਭਾਵੇਂ ਘਰ ਵਿੱਚ ਹੋਵੇ, ਭਾਵੇਂ ਬਾਹਰ ਹੋਵੇ, ਗੁਰੂ ਨਾਨਕ ਦਾ ਸਿੱਖ ਹਰ ਵੇਲੇ ਕਹਿੰਦਾ ਹੈ, ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਤੋ ਸਾਨੂੰ
10 ਮਿਨਟ ਡਿਲੀਵਰੀ ਐਪਸ पे लोएस्ट प्राइसेस मिल सकते हैं। ज़ेप्टो के सुपर सेवर पे मिलते हैं।
ਸਾਨੂੰ ਚੁਣੌਤੀਆਂ ਵੀ ਰਹੀਆਂ ਨੇ। ਮੈਂ ਬੇਨਤੀ ਕਰਾਂ, ਵੇਖੋ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਹੋਣਾਂ ਨੇ ਲਿਖਿਆ ਕਿ ਗੁਰੂ ਦਾ ਸਿੱਖਾ ਜਦੋਂ ਤੂੰ ਦਰਬਾਰ ਸਾਹਿਬ ਜਾਵੇ ਨਾ, ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਰਿਆ ਹੋਵੇਂ, ਇੱਕ ਗੱਲ ਦਾ ਖਿਆਲ ਕਰੀਂ, ਕਾਹਲੀ ਨਾ ਕਰੀਂ, ਤੇਰੇ ਪੈਰਾਂ ਹੇਠ ਪੱਥਰ ਨਹੀਂ, ਉਸ ਸਿੱਲ ਦੇ ਹੇਠਾਂ ਪਤਾ ਨਹੀਂ ਕਿੰਨੇ ਕੁ ਸਿੱਖਾਂ ਦੇ ਸਿਰ ਲੱਗੇ ਨੇ। ਕਿਉਂ ਲੱਗੇ ਨੇ ਇਹ ਸਿਰ? ਕਿਉਂ ਲੱਗੇ ਨੇ? ਕਿਉਂਕਿ ਸਾਡੇ ਕੇਂਦਰੀ ਅਸਥਾਨ ਨੂੰ ਤੇ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦੇ ਲਈ ਕਈ ਵਾਰੀ ਤਾਕਤਾਂ ਆਉਂਦਾ ਰਹੀਆਂ, ਪਰ ਗੁਰੂ ਨਾਨਕ ਦੇ ਸਿੱਖ ਹਿੱਕਾਂ ਡਾਹ ਕੇ ਖੜ੍ਹਦੇ ਰਹੇ। ਇਹ ਹਰਮੰਦਰ ਸਾਡੀ ਜਾਨ ਹੈ, ਇਹ ਅਕਾਲ ਤਖਤ ਸਾਹਿਬ ਸਾਡੀ ਸ਼ਾਨ ਹੈ। ਅਸੀਂ ਇਹਦੀ ਅਜ਼ਮਤ ਦੇ ਲਈ ਹਮੇਸ਼ਾ ਜੂਝਾਂਗੇ। ਪਰ ਹੈਰਾਨੀ ਹੋਈ, ਥੋੜ੍ਹੇ ਸਾਲ ਪਹਿਲਾਂ ਹੀ, 2 ਕੁ ਸਾਲ, ਰਹਿਰਾਸ ਦਾ ਪਾਠ ਚੱਲ ਰਿਹਾ ਹੈ। ਇੱਕ ਬੰਦੇ ਨੇ ਜੰਗਲਾ ਟੱਪ ਕੇ ਦਰਬਾਰ ਸਾਹਿਬ ਦੇ ਅੰਦਰ ਵੜਿਆ। ਸੇਵਾਦਾਰ ਬੜੇ ਸੁਚੇਤ ਸੀ, ਉਹਨਾਂ ਨਜਿੱਠ ਲਿਆ। ਸੰਗਤਾਂ ਨੇ ਉਹਨੂੰ ਉਹਦੇ ਪਾਪਾਂ ਦੀ ਸਜ਼ਾ ਦਿੱਤੀ। ਪਰ ਇੱਕ ਗੱਲ ਦਾ ਖਿਆਲ ਕੀਤਾ ਜੇ, SGPC ਨੇ ਉਹਦਾ ਪੂਰਾ ਕੁਝ ਦਿੱਤਾ ਵੀ ਉਹਦਾ DNA check ਹੋਵੇ। ਇਹ ਕੌਣ ਹੈ ਬੰਦਾ? ਇਹ ਬੇਅਦਬੀਆਂ, ਇਹ ਕਿਹੜੀਆਂ ਤਾਕਤਾਂ ਨੇ ਜਿਨ੍ਹਾਂ ਨੇ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ ਇੱਥੇ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਕੀਤਾ? ਅੱਜ ਤੱਕ ਸਰਕਾਰ ਉਸ ਬੰਦੇ ਦਾ DNA ਦੇ ਆਧਾਰ ਤੇ ਪਛਾਣ ਕਿਉਂ ਨਹੀਂ ਕਰ ਸਕੀ ਜਿਹੜੇ ਬੰਦੇ ਨੇ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਸੀ? ਇਹ ਸੋਚਣ ਵਾਲੀ ਗੱਲ ਨਹੀਂ? ਉਹ ਕੌਣ ਸੀ? ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਿੱਖਾਂ ਦੇ ਦਿਲਾਂ ਨੂੰ ਵਲੂੰਧਰਨਾ ਚਾਹੁੰਦੀਆਂ ਨੇ? ਸਾਨੂੰ ਮੰਗ, ਪੰਥ ਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਆ, ਮੰਗ ਨਹੀਂ ਆਵਾਜ਼, ਕਿਹੜੇ ਬੰਦੇ ਨੇ। ਦੂਜੀ ਗੱਲ ਦੇਖੋ, ਅਸੀਂ ਸਾਰੇ ਗੁਰ ਭਾਈ ਆ, ਆਪਸ ਦੇ ਵਿੱਚ ਸਾਡਾ ਪਿਆਰ ਹੈ, ਸਾਡੀ ਮੁਹੱਬਤ ਹੈ। ਅਸੀਂ ਜਦੋਂ ਮਿਲਦੇ ਆ ਗਲਵੱਕੜੀਆਂ ਪਾਉਂਦੇ ਹਾਂ। ਗੁਰੂ ਨੇ ਇੱਕ ਬਣਾਇਆ ਹੈ। ਮੈਂ ਤੇ ਜਦੋਂ ਪੜ੍ਹਦਾ ਨਾ ਮਹਾਂਪੁਰਸ਼ਾਂ ਦੇ ਜੀਵਨ, ਬਾਬਾ ਅਤਰ ਸਿੰਘ ਜੀ, ਉਹਨਾਂ ਨੇ ਜਦੋਂ ਪੋਠੋਹਾਰ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਤੇ ਸੰਤ ਬਾਬਾ ਤੇਜਾ ਸਿੰਘ ਹੋਣਾਂ ਨੇ ਲਿਖਿਆ ਹੈ ਜੀਵਨੀ 'ਚ, ਇੱਕ ਪਿੰਡ ਵਿੱਚ ਦੀਵਾਨ ਸੀ, ਸਵੇਰੇ ਆਣ ਕੇ ਲੋਕੀ ਕਹਿਣ ਲੱਗੇ ਜੀ ਦੀਵਾਨ ਲਾਉਣ ਨਾ ਆਇਓ, ਉੱਥੇ ਲੋਕਾਂ ਨੇ ਨਾ ਗਾਉਣ ਵਾਲੀ ਲਿਆਂਦੀ ਹੋਈ। ਮਹਾਂਪੁਰਸ਼ਾਂ ਨੇ ਆਖਿਆ ਕਿ ਨਹੀਂ, ਆਪਾਂ ਤੇ ਪ੍ਰਚਾਰ ਕਰਨਾ ਹੈ ਨਾਮ ਸਿਮਰਨ। ਉਹ ਕਹਿੰਦੇ ਕੋਈ ਨਹੀਂ, ਉਹ ਆਪਣਾ ਕੰਮ ਕਰੇ। ਜਦੋਂ ਗਏ, ਉਹਨਾਂ ਨੇ ਗੁਰਬਾਣੀ ਨਾਲ ਸੰਗਤ ਨੂੰ ਜੋੜਿਆ। ਉਹ ਗਾਉਣ ਵਾਲੀ ਵੀ ਅੱਧਾ ਵਿੱਚੇ ਕੰਮ ਛੱਡ ਕੇ ਸੰਤਾਂ ਦੇ ਕੋਲ ਆ ਗਈ ਤੇ ਉਹਨੇ ਆਖਿਆ ਕਿ ਮੈਂ ਵੀ ਗੁਰੂ ਦੀ ਸਿੱਖੀ ਧਾਰਨ ਕਰਨੀ। ਇਹ ਹੈ ਪ੍ਰਚਾਰ। ਪਰ ਸੱਚ ਦੇ ਪ੍ਰਚਾਰ ਦਾ ਵਿਰੋਧ ਵੀ ਹੁੰਦਾ ਹੈ, ਇਹ ਨਹੀਂ ਹੈ ਵੀ ਨਹੀਂ ਹੁੰਦਾ। ਹੁੰਦਾ ਹੈ। ਆ ਸਿੰਘ ਸਭਾਵਾਂ ਦਾ ਇਕੱਠ ਹੈ ਨਾ, ਤੇ ਸਿੰਘ ਸਭਾਵਾਂ ਦੇ ਇਕੱਠ ਦੇ ਵਿੱਚ ਜੇ ਆਪਾਂ ਸਿੰਘ ਸਭਾ ਲਹਿਰ ਦੇ ਮੋਢੀਆਂ ਨੂੰ ਯਾਦ ਨਾ ਕਰੀਏ ਤੇ ਬੜੀ ਮਾੜੀ ਗੱਲ ਹੈ। ਗਿਆਨੀ ਦਿੱਤ ਸਿੰਘ, ਠਾਕੁਰ ਸਿੰਘ ਜੀ ਸੰਧਾਵਾਲੀਆ, ਪ੍ਰੋਫੈਸਰ ਗੁਰਮੁਖ ਸਿੰਘ, ਉਹਨਾਂ ਦਾ ਵੀ ਵਿਰੋਧ ਹੋਇਆ ਨਾ। ਤੇ ਮੈਂ ਤੇ ਹੈਰਾਨ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਹੀ ਨਹੀਂ ਮੰਨਦੇ, ਜਿਹੜੇ ਅੰਮ੍ਰਿਤ ਨਹੀਂ ਛਕਦੇ ਗੁਰੂ ਮੰਨ ਕੇ, ਉਹ ਵੀ ਬੰਦੇ ਜਿਹੜੇ ਨੇ, ਜਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਲਓ, ਅੰਮ੍ਰਿਤ ਛਕ ਲਓ ਤੇ ਸਾਡੇ ਪੰਥ ਦੇ ਵਿੱਚ ਉਹ ਫੇਰ ਤੇ ਕੋਈ ਗੱਲ ਹੀ ਨਹੀਂ। ਸਿੱਖਾਂ ਦੇ ਵਿੱਚ 100 ਮਤਭੇਦ ਆ, ਫਿਰ ਕਿਹੜੀ ਗੱਲ ਆ, ਸਾਡੇ ਭਰਾ ਨੇ, ਸਾਡੀਆਂ ਗਲਵੱਕੜੀਆਂ ਫੇਰ ਪੈਣਗੀਆਂ। ਪਰ ਵੇਖੋ ਗੁਰਮੁਖੋ, ਸਾਨੂੰ ਇੱਕ ਹੋਣ ਦੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਇੱਕ ਵਾਰ ਮਲ੍ਹਾਰ ਕੀ ਵਾਰ ਮਹੱਲਾ ਪਹਿਲਾ, ਇਹਨੂੰ ਜਿਹੜੀ ਧੁਨੀ ਦਿੱਤੀ ਆ ਨਾ ਗੁਰੂ ਨੇ, ਉਹ ਵਿੱਚ ਜਦੋਂ ਮੈਂ ਸਟੱਡੀ ਕੀਤਾ ਉਹਨੂੰ ਵੀ ਪਾਤਸ਼ਾਹ ਨੇ ਜਿਹੜੀ ਧੁੰਨੀ ਤੇ ਗਾਉਣ ਦਾ ਹੁਕਮ ਕੀਤਾ, ਇਹਦੇ ਤੇ ਕਿਉਂ ਦਿੱਤਾ, ਤਾਂ ਪਤਾ ਲੱਗਾ ਇਹ ਰਾਣਾ ਕੈਲਾਸ਼ ਤੇ ਮਾਲਦਾ ਪਹਾੜਾਂ 'ਚ ਰਾਜ ਕਰਦੇ ਸੀ। ਬੜਾ ਸੋਹਣਾ ਰਾਜ ਸੀ, ਪਰ ਦਿੱਲੀ ਨੂੰ ਚੰਗਾ ਨਹੀਂ ਸੀ ਲੱਗਦਾ, ਪਿਆਰ ਬੜਾ ਸੀ ਇਹਨਾਂ ਦਾ। ਉਹਨੇ ਦੋਵਾਂ ਭਰਾਵਾਂ 'ਚ ਲੜਾਈ ਪਾਤੀ। ਇੱਕ ਭਰਾ ਹਾਰ ਗਿਆ, ਦੂਜਾ ਜਿੱਤ ਗਿਆ। ਜਿਹੜਾ ਹਾਰ ਗਿਆ ਉਹਨੂੰ ਕੈਦ ਕਰ ਲਿਆ। ਕੋਈ ਸਿਆਣਾ ਗੁਰਮੁਖ ਜਨ, ਰੱਬ ਦਾ ਪਿਆਰਾ, ਉਹ ਉਹਨਾਂ ਦੇ ਕੋਲ ਗਿਆ। ਕਹਿੰਦੇ ਦੋ ਭਰਾ ਹੋ, ਇੱਕੋ ਮਾਂ ਦੇ ਢਿੱਡ ਤੋਂ ਜਾਏ ਹੋ, ਲੜਾਈ ਕਾਹਦੀ ਹੈ? ਆਓ ਆਪਾਂ ਇਕੱਠੇ ਹੋਈਏ। ਉਹਨੇ ਦੋਵਾਂ ਭਰਾਵਾਂ ਦੀ ਸੁਲ੍ਹਾ ਕਰਾਈ, ਉਹ ਰਾਜ ਕਰਨ ਲੱਗੇ। ਗੁਰੂ ਨੇ ਜਦੋਂ ਮਲ੍ਹਾਰ ਕੀ ਵਾਰ ਰਾਣੇ ਕੈਲਾਸ਼ ਤਥਾ ਮਾਲਦੇ ਕੀ ਧੁਨ ਚਾੜੀ, ਗੁਰੂ ਨੇ ਇੱਕ ਸੰਦੇਸ਼ ਦਿੱਤਾ, ਸਿੱਖੋ ਆਪਾਂ ਇੱਕ ਵਾਂ, ਸਿੱਖੋ ਸਾਡਾ ਪੰਥ ਸਾਂਝਾ ਵਾ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੇ, ਮਾਂ ਸਾਡੀ ਮਾਤਾ ਸਾਹਿਬ ਕੌਰ ਹੈ, ਇਸ ਕਰਕੇ ਅਸੀਂ ਇੱਕ ਹੋਈਏ। ਏਕਤਾ, ਪੰਥਕ ਏਕਤਾ ਤੋਂ ਬਿਨਾਂ ਮੈਂ ਉਦਣ ਵੀ ਇਹ ਕਿਹਾ ਸੀ ਸਾਡਾ ਕੋਈ ਹੱਲ ਨਹੀਂ ਹੈ। ਸਿਰ ਜੋੜ ਅਸੀਂ ਨਹੀਂ ਗਏ ਅਨੰਦਪੁਰ ਸਾਹਿਬ ਰਹਿ ਪਏ, ਵਾਪਸ ਆਉਣਾ ਸੀ। ਸਾਡਾ ਬੜਾ ਨੇੜਲਾ ਰਿਸ਼ਤੇਦਾਰ ਸੀ ਸਾਡੇ ਨਾਲ। ਗੁਰੂ ਨੇ ਬਾਣੀ ਚ ਇਹ ਵੀ ਨਹੀਂ ਆਖਿਆ, ਸੁਖ ਕੈ ਹੇਤ ਬਹੁਤ ਮਿਲ ਬੈਠਤ, ਰਹਿਤ ਚਉ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ। ਆ ਕਹਿ ਰਹੇ ਸੀ ਨਾ ਬਿਪਤਾ ਦੀਆਂ ਗੱਲਾਂ, ਭਲੇ ਉਹ ਬਿਪਤਾ ਦੇ ਵੇਲੇ ਯੋਧੇ ਨਾਲ ਲਾਗੇ ਆਉਂਦੇ ਆ, ਡਰਾਕਲ ਥੋੜਾ ਆਉਂਦੇ ਆ, ਤੇ ਭੱਜ ਜਾਣਗੇ। ਉਦੋਂ ਤੇ ਜਿਹੜੇ ਗੁਰੂ ਨਾਲ ਜੁੜੇ ਉਹ ਖੜਨਗੇ, ਪਰ ਜਿਹੜੇ ਖੜਨਗੇ ਅਮਰ ਹੋਣਗੇ। ਖੈਰ ਵਾਪਸ ਆਉਣਾ ਸੀ। ਮੇਰੇ ਬਾਪੂ ਨੇ ਨਾ ਬੱਸ ਦੇ ਵਿੱਚ ਜਿਹੜਾ ਸਾਡਾ ਬਹੁਤ ਨੇੜਲਾ ਖੂਨ ਦਾ ਰਿਸ਼ਤਾ ਨਾਲ ਅਮੀਰ ਬੰਦਾ, ਉਹਦੀ ਬੱਸ ਦੇ ਵਿੱਚ ਸੀਟ ਰੱਖੀ ਤੇ ਆਖਿਆ ਕਿ ਭਾਈ ਪਿੰਡ ਜਾ ਕੇ ਤੈਨੂੰ ਕਿਰਾਇਆ ਦੇ ਦਾਂਗੇ ਆਪਾਂ, ਆ ਬੱਚੇ ਨੇ ਦੋ, ਤੇ ਸਾਡਾ ਕਿਰਾਇਆ ਲਾ ਦੇ। ਉਹਨੇ ਆਖਿਆ ਨਹੀਂ ਭਾਊ, ਮੈਂ ਨਹੀਂ ਕਿਰਾਇਆ ਲਾ ਸਕਦਾ, ਮੇਰੇ ਕੋਲ ਨਹੀਂ ਪੈਸੇ। ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ। ਇੱਕ ਕੋਈ ਉੱਥੇ ਜਿਵੇਂ ਭਾਈ ਸਾਹਿਬ ਤਾਬਿਆ ਬੈਠੇ ਨੇ ਗੁਰਮੁਖ, ਇਹੋ ਜਿਹਾ ਗੁਰਸਿੱਖ ਸੀ। ਉਸ ਗੁਰਸਿੱਖ ਨੇ ਆਵਾਜ਼ ਮਾਰੀ, ਕਹਿੰਦਾ ਭਾਊ ਚਿੰਤਾ ਨਾ ਕਰ, ਕਿਰਾਇਆ ਵੀ ਦਿੱਤਾ, ਉੱਦਾਂ ਵੀ ਖਰਚਾ ਦਿੱਤਾ, ਕਹਿੰਦੇ ਆਰਾਮ ਨਾਲ ਜਾਓ। ਮੈਂ ਅੱਜ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾਦਾਰੀ ਮਿਲੀ, ਇਹ ਘਟਨਾ ਮੇਰੇ ਮਨ 'ਚ ਉਦੋਂ ਹੀ ਆ ਗਈ। ਮਨਾ ਉਹ ਵੀ ਵੇਲਾ ਸੀ ਜਦੋਂ ਜੇਬ ਦੇ ਵਿੱਚ ਧੇਲਾ ਨਹੀਂ ਸੀ, ਅੱਜ ਉਹ ਵੀ ਵੇਲਾ ਹੈ, ਪੰਥ ਨੇ ਬੜੀ ਸ਼ਾਨ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾਦਾਰੀ ਦਿੱਤੀ। ਗੁਰੂ ਨੇ ਨਾ ਨਿਮਾਣਿਆਂ ਨੂੰ ਮਾਣ ਦਿੱਤਾ ਹੈ, ਨਿਤਾਣਿਆਂ ਨੂੰ ਤਾਣ ਦਿੱਤਾ ਹੈ। ਗੁਰੂ ਮਾਣ ਦਿੰਦਾ ਹੈ, ਸਾਡੀ ਭਾਵਨਾ 'ਚ ਫਰਕ ਨਹੀਂ ਹੋਣਾ ਚਾਹੀਦਾ। ਤੇ ਮੈਂ ਪੰਥ ਨੂੰ ਜੋ ਮੈਂ ਉੱਥੇ ਆਖਿਆ ਸੀ ਤਖਤ ਸਾਹਿਬ, ਮੈਂ ਫੇਰ ਆਖਦਾ, ਅਸੀਂ ਇਸ ਪੰਥ ਦੀ ਅਗਵਾਈ 'ਚ, ਪੰਥ ਵੱਡਾ ਹੈ, ਆਤਮਾ ਗ੍ਰੰਥ ਵਿੱਚ ਸਰੀਰ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਪੰਥ ਖੜਾ ਤੇ ਪੰਥ ਦੇ ਨਾਲ ਇਹ ਬਚਨ ਹੈ, ਇਹ ਗੁਰਦੁਆਰੇ ਸਾਨੂੰ ਜਾਨੋਂ ਵੱਧ ਪਿਆਰੇ ਨੇ। ਗੁਰਦੁਆਰਾ ਹੋਏ ਸੋਝੀ ਪਾਏ ਸੀ। ਅਸੀਂ ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਵੀ ਤਾਕਤਾਂ ਕਬਜ਼ੇ ਕਰਨਾ ਚਾਹੁੰਦੀਆਂ ਨੇ, ਪਾਤਸ਼ਾਹ ਦੇ ਹਜ਼ੂਰੀ ਦੇ ਵਿੱਚ ਵਾਧਾ ਹੈ, ਪੰਥ ਨਾਲ ਹੈ। ਅਸੀਂ ਗੁਰਦੁਆਰਿਆਂ ਤੇ ਪੰਥ ਵਿਰੋਧੀਆਂ ਦੇ ਕਬਜ਼ੇ ਨਹੀਂ ਹੋਣ ਦੇਵਾਂਗੇ। ਕਿਉਂ? ਜਿਸ ਦਿਨ ਜੈਤੋ ਦਾ ਮੋਰਚਾ ਲੱਗਾ ਸੀ, ਇੱਕ ਮਾਈ ਵੀ ਜਾਂਦੀ ਸੀ ਮੋਰਚੇ ਤੇ, ਛੋਟਾ ਜਿਹਾ ਬੱਚਾ ਸੀ ਉਹਦਾ, ਗੋਲੀ ਵੱਜੀ, ਬੱਚਾ ਸ਼ਹੀਦ ਹੋ ਗਿਆ। ਉਹਨੇ ਬੱਚਾ ਸਾਈਡ ਤੇ ਰੱਖਿਆ ਤੇ ਅੱਗੇ ਨੂੰ ਤੁਰ ਪਈ, ਕਹਿੰਦੀ ਬੱਚੇ ਨਾਲੋਂ ਜ਼ਰੂਰੀ ਗੁਰੂ ਪੰਥ ਹੈ। ਪੰਥ ਵੱਡਾ, ਪ੍ਰਥਮ ਪੰਥ ਹੈ, ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਰ ਸਿੱਖ ਨੂੰ ਯਤਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਸਾਰੇ ਗੁਰ ਭਾਈ ਹਾਂ, ਆਪਣਾ ਕਿਸੇ ਨਾਲ ਕੋਈ ਵੈਰ ਨਹੀਂ। ਕੋਈ ਵੀ ਆ ਜੇ, ਮੈਂ ਪਿੰਡਾਂ 'ਚ ਵੀ ਜਾ ਰਿਹਾ, ਸਾਰਿਆਂ ਨੂੰ ਗਲਵੱਕੜੀ ਪਾਵਾਂਗੇ। ਸਾਢ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇੱਕ ਸ਼ਬਦ ਕਹਿ ਕੇ ਗੁਰਬਾਣੀ ਦਾ ਮੈਂ ਸਮਾਪਤੀ ਕਰੂੰਗਾ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਮੇਰੇ ਗੁਰੂ ਨੇ ਇਹ ਸ਼ਬਦ ਦਿੱਤਾ ਸਾਨੂੰ। ਮੈਂ ਜਦੋਂ ਵੀ ਗੱਡੀ 'ਚ ਬਹਿਣਾ ਤੇ ਮੈਂ ਇਹ ਸ਼ਬਦ ਪੂਰਾ ਪੜ੍ਹ ਕੇ ਤੁਰਦਾ ਵਾਂ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਓ, ਸਾਹਿਬ ਨਿਤਾਣਿਆਂ ਕਾ।